ਹੈਲੋ ਜੀ, ਸਤਿ ਸ਼੍ਰੀ ਅਕਾਲ ਸਾਰਿਆਂ ਨੂੰ। ਕਿਵੇਂ ਜੀ ਸਾਰੇ? ਆਸ ਕਰਦੇ ਆ ਤੁਸੀਂ ਸਾਰੇ ਜਣ ਠੀਕ ਹੋਵੋਗੇ ਜੀ, ਚੜ੍ਹਦੀ ਕਲਾ ਵਿੱਚ ਹੋਵੋਗੇ। ਅਸੀਂ ਵੀ ਸਾਰੇ ਠੀਕ ਠਾਕ ਹਾਂ ਜੀ। ਲੱਗੇ ਹਾਂ ਜੀ ਆਪਾਂ ਅੱਜ ਵਾਲਾ ਬਲੌਗ ਸ਼ੁਰੂ ਕਰਨ। ਬਲੌਗ ਸ਼ੁਰੂ ਕਰਨ ਤੋਂ ਪਹਿਲਾਂ ਪਲੀਜ਼ ਜਿਹੜੇ ਭੈਣ ਭਰਾ ਆਪਣੇ ਚੈਨਲ ਤੇ ਨਵੇਂ ਹੁੰਦੇ ਆ, ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਿਆ ਕਰੋ ਜੀ। ਤੇ ਜੇਕਰ ਵੀਡੀਓ ਵਧੀਆ ਲੱਗਦੀ ਹੈ, ਲਾਈਕ, ਸ਼ੇਅਰ ਤੇ ਸੋਹਣਾ ਜਿਹਾ ਕਮੈਂਟ ਕਰਕੇ ਜ਼ਰੂਰ ਦੱਸਿਆ ਕਰੋ। ਤੇ ਆਪਾਂ ਚੱਲੇ ਸੀਗੇ ਜੀ ਸਬਜ਼ੀ ਭਾਲਣ ਕੋਈ ਕੱਦੂ। ਵੈਸੇ ਦੋ ਤਿੰਨ ਤੋਰੀਆਂ ਡੈਡੀ ਨੇ ਉੱਥੋਂ ਭੇਜਤੀਆਂ ਖੇਤੋਂ।
ਇੱਧਰ ਦੀ ਚੱਲਦੇ ਆਂ।
ਹੈ ਉਹ ਇੱਧਰ ਦੀ ਕਿੱਧਰ ਜਾਏਗਾ?
ਘਾਹ ਵੱਢਿਆ ਪਾਪੇ ਨੇ ਤੜਕੇ।
ਹੈ ਕਿਹਨੇ ਵੱਢਤਾ? ਚੱਲ ਇੱਧਰ ਦੀ ਵੀ ਜਾਂਦੇ ਆ। ਇਹ ਫਲੀਆਂ ਦੇਖੀ, ਖੜ ਜਾ, ਹੈ ਵੀ ਲੱਗੀਆਂ ਕਿ ਨਹੀਂ। ਮੀਂਹ ਨੇ ਗਮਾਰੇ ਸਰਬੇ ਕਰਤੇ।
ਫਲ ਝਾੜਤਾ।
ਨਾ ਨਾ, ਮਤਲਬ ਕੀ ਉਹ ਹੋ ਗਿਆ, ਹਜੇ ਤਾਂ ਹੋਈ ਆ, ਫੁੱਲ ਜਿਹੇ ਲੱਗੇ ਆ, ਹਜੇ ਕਿਹੜੀਆਂ ਫਲੀਆਂ।
ਫੁੱਲ।
ਚਲੋ ਕੋਲੇ ਭਾਲ ਲਿਆ ਕਰਾਂਗੇ, ਇੱਥੋਂ ਤੇ ਆ ਜਾ ਕਰਨਗੀਆਂ ਵਧੀਆ ਕਿ ਨਹੀਂ। ਤੂੰ ਤਾਂ ਜੈਸੇ ਖਾ ਲਈਆਂ ਨਹੀਂ ਫਲੀਆਂ, ਤੇਰੀ ਤਾਂ ਬਣਦਾ ਤਲੀ ਸਬਜ਼ੀ।
ਵਧੀਆ ਲੱਗਦੀਆਂ ਸੀ।
ਨਾਲ ਸੋਟੀ ਲੈ ਕੇ ਜਾਵਾਂਗੇ ਜੀ, ਕਿਉਂਕਿ ਕੱਚਾ ਜਾਂ ਕੱਚੀ ਜੀ ਰੁੱਤ ਹੁੰਦੀ ਆ ਨਾ ਇਹ।
इसमें सांप सूप हो सकता है।
ਹੋਰ ਕੀ ਪਤਾ ਲੱਗਦਾ ਪੁੱਤ, ਇਹ ਨਾ ਜਿੱਥੋਂ ਆਏ ਹੁੰਦਾ ਸੋਟੀ ਨਾਲ ਇੱਧਰ ਦੀ ਚੱਲ ਕੇ ਥੱਲੋਂ ਦੀ
कैसे है? ਮੰਮੀ, 20 ਤਰੀਕ ਨੂੰ ਮੇਰਾ ਜਨਮ ਦਿਨ ਹੈ।
ਟੱਪੇਗਾ ਪੁੱਤ ਪੁੱਤ ਹੈ
20 ਤਰੀਕ ਨੂੰ ਮੇਰਾ ਜਨਮ ਦਿਨ ਹੈ। ਕਾਇਆ ਮਿੱਟੀ 'ਚ ਹੀ ਸੁੱਕ ਗਿਆ ਨਾ।
ਕੋਈ ਨਹੀਂ ਜਨਮ ਦਿਨ ਕਿੱਥੇ ਟੱਪੀਆਂ ਆ। ਆਪਣੀ ਨਾ ਤੇਰੇ ਡੈਡੀ ਨੂੰ ਮੈਂ ਆਖਿਆ ਸੀ, ਮੈਂ ਕਿਹਾ ਨਾ ਬੱਲ ਉਹ ਟੰਬੇ ਗੱਡ ਕੇ ਨਾ ਤੇ ਤਾਰਾਂ ਤੂਰਾਂ ਲਾ ਕੇ ਤਾਂ ਚੜਾ ਦੋ ਬੱਲ, ਆਈ ਮੱਚ ਜੂਗੀ ਪੈਰਾਂ ਥੱਲੇ ਆ ਕੇ। ਹੁਣ ਤਾਂ ਬਹੁਤ ਕੱਦੂ ਲੱਗੇ ਪਏ ਸੀ।
ਕੱਦੂ ਕੱਦੂ
ਆਹ ਵੇਖੋ ਕਿੰਨੇ, ਦੇਖ ਵੇਖ, 1 2 ਹੈ।
ਦੇ ਆਓ ਕਿਸੇ ਨੂੰ।
ਹੋਰ ਇਹ ਤਾਂ 80 ਰੁਪਏ ਕਿਲੋ ਆ, ਲੈ ਜਾਓ ਜੀ ਆ ਕੇ। ਕੱਦੂ ਵਾਧੂ ਖੜੇ ਆਪਣੇ, ਹੁਣ ਇਹ ਖਰਾਬ ਹੋਣਗੇ। ਅਸੀਂ ਤਾਂ ਬਹੁਤ ਖਾ ਲਏ ਭਾਈ ਕੱਦੂ।
ਅੱਕ ਗਏ।
ਹੋਰ ਹਜੇ ਇੱਧਰ ਰੂੜੀ ਵਾਲੇ ਸਾਈਡ ਤੇ ਬਥੇਰੇ ਹੋਣਗੇ।
ਉਹ ਪਿਆ।
ਹੁਣ ਅੱਜ ਆਪਾਂ ਧਰਨੀਆਂ ਤੋਰੀਆਂ। ਓਕੇ, ਆ ਵੇਖ ਤੋਰੀਆਂ ਵੀ ਹੈਗੀਆਂ ਆਪਣੀ ਸੋਟੀ ਹੁਣ ਤਾਂ ਹੈ ਹੀ ਨਹੀਂ, ਗਰਲੀਆਂ ਹੀ ਆ ਇੱਥੇ।
ਕਿੰਨੀ ਹੈਗਾ?
ਇੱਧਰ ਹੀ ਰੱਖ ਸੋਟੀ ਆਪਣੀ, ਆਪਣੀ ਦਾਲ ਜੋਗਰੀਆਂ ਡੰਗ ਲੈ ਜੂਗਾ। ਆ ਦੇ ਕੱਚੀਆਂ ਕੱਚੀਆਂ।
ਦੋ ਤਾਂ ਪਈਆਂ ਹੀ ਆ।
ਹਾਂ, ਦੋ ਭਾਪੇ ਨੇ ਭੇਜਤੀਆਂ ਖੇਤੋਂ, ਦੋ ਚਾਰ ਇੱਥੋਂ ਠਾ ਗਈਆਂ, ਕੁਛ ਗੰਢੇ ਪਾ ਲਾਂਗੇ। ਕੱਦੂ ਖਾ ਖਾ ਕੇ ਜੀ ਆਪਣਾ ਤਾਂ ਜਸਨਾ ਦਾ ਜਮਾ ਅੱਕ ਗਿਆ ਹੈ। ਜਸਨ ਅੱਕ ਗਿਆ ਕਿ ਨਹੀਂ? ਹੁਣ ਤਾਂ ਬਸ ਆਪਾਂ ਨੂੰ ਤੋਰੀਆਂ ਖਾ ਜਾਣ, ਤੋਰੀਆਂ ਬਹੁਤ ਦਿਨਾਂ ਤੋਂ ਧਰ ਰਹੇ ਹਾਂ ਆਪਾਂ। ਤੇ ਬਾਕੀ ਸਾਰੇ ਭੈਣ ਭਰਾ ਹਨਾ ਬਹੁਤ ਜ਼ਿਆਦਾ ਵਧੀਆ ਵੀ ਆਹ ਦੇਖੀ ਘਾਹ ਪੱਕਿਆ ਪਿਆ ਓਏ ਕੱਦੂ, ਦੇਖ ਤਾਂ ਦੇ ਕੇ ਆਉਣਾ
ਵਿੱਚ ਵਿੱਚ ਧੱਸ ਜਾਏਂਗੇ ਮੰਮੀ, ਇਹਦੇ ਉੱਤੇ ਨਾ ਚੜੇ।
ਨਹੀਂ ਜਾਂਦੀ। ਬਾਕੀ ਸਾਰੇ ਭੈਣ ਭਰਾ ਜੀ ਬਹੁਤ ਸੋਹਣੇ ਸੋਹਣੇ ਕਮੈਂਟ ਕਰਦੇ ਆ ਹਨਾ। ਸਾਰੇ ਭੈਣ ਭਰਾਵਾਂ ਦਾ ਬਹੁਤ ਬਹੁਤ ਧੰਨਵਾਦ ਜੀ ਹਨਾ, ਜਿਹੜੇ ਚੈਨਲ ਨਾਲ ਸਪੋਰਟ ਕਰਦੇ ਆ ਹਨਾ। ਆਹੀ ਸਪੋਰਟ ਬਣਾਈ ਰੱਖੋ ਜੀ ਆਪਦੀ।
ਤੇ ਕਿਉਂਕਿ ਜੀ ਉਹਦੇ ਸੋਨੀ ਬਾਂਸਲ ਆਂਟੀ ਦੇ ਆਖਣ ਨੂੰ ਬਹੁਤ ਔਖਾ ਚੈਨਲ ਹਨਾ ਖੜਾ ਕਰਿਆ, ਇੱਥੋਂ ਤੱਕ ਬਹੁਤ ਔਖੇ ਪਹੁੰਚੇ ਆ। ਤੁਹਾਡੇ ਸਾਰਿਆਂ ਦੇ 2 ਸਾਲਾਂ ਦੀ ਮਿਹਨਤ ਆ ਹਨਾ, 2 ਸਾਲ ਹੋ ਜਾਣਗੇ ਅਕਤੂਬਰ ਦੇ ਵਿੱਚ, ਅਕਤੂਬਰ, ਨਵੰਬਰ ਤੇ ਦਸੰਬਰ ਆ ਬਸ। ਅਕਤੂਬਰ 'ਚ ਕਿਹੜਾ ਮਹੀਨਾ ਰਹਿ ਗਿਆ ਜਸੂ? ਆ ਹੀ ਰਹਿ ਗਿਆ ਸਤੰਬਰ ਹੀ ਸੰਨ 'ਚ, ਸਤੰਬਰ ਤੇ ਅਕਤੂਬਰ ਹਨਾ, ਤੇ 2 ਮਹੀਨਿਆਂ ਦਾ ਗੈਪ ਰਹਿ ਗਿਆ ਜੀ, 2 ਸਾਲ ਕੰਪਲੀਟ ਹੋ ਜਾਣਗੇ ਚੈਨਲ ਬਣਾਏ ਨੂੰ ਆਪਣੇ ਨੂੰ। ਪੂਰੇ ਹੋ ਜਾ ਪੁੱਤ,
ਕੰਡ ਲੜੂਗੀ।
ਨਹੀਂ ਲੜਦੀ, ਇਹਨਾਂ 'ਚ ਕਿਹੜੀ ਕੰਡ ਹੁੰਦੀ ਆ, ਫਿਰ ਆਵਾਜ਼ ਨਹੀਂ ਆਉਣੀ। ਫਿਰ ਜਦੋਂ ਸਮਝ ਨਹੀਂ ਆਉਂਦੀ ਪੁੱਤ, ਫਿਰ ਸਾਰੇ ਆਖ ਦਿੰਦੇ ਆ ਕਿ ਤੁਹਾਡੀ ਆਵਾਜ਼ ਨਹੀਂ ਆ ਰਹੀ।
ਮਿਲ ਗਈ ਇੱਕ ਹੋਰ।
ਇੱਕ ਹੀ ਮਿਲੀ ਆ, ਨਜ਼ਰ ਹੀ ਲੱਗ ਗਈ ਤਾਂ ਆਪਣੀ। ਹੈ ਤਾਂ ਕੋਈ ਇਹਨਾਂ ਦੇ ਬੱਲਾਂ ਦੇ ਵਿੱਚ ਆ ਦੇਖ, ਕੱਚੀ ਜੀ ਹੋਰ ਹੈਗੀ।
ਕਿੰਨੀਆਂ ਚਾਹੀਦੀਆਂ? 4।
4-5 ਖਾ ਲੈਣ, ਨਿੱਕੀਆਂ ਵਾਲੀਆਂ ਆ। ਖੱਟੇ ਜਿਹੇ ਫੁੱਲ ਜਿਹੜੇ ਲੱਗੇ ਨਾ, ਸਾਰੀਆਂ ਤੋੜੀਆਂ ਨਿੱਕੀਆਂ ਨਿੱਕੀਆਂ, ਮੱਥਾ ਮਰਾਉਂਦੀਆਂ ਪੁੱਤ। ਸਬਜ਼ੀ ਵਾਹਵਾ ਟਾਈਮ ਲਗਾਉਂਦੀ ਫੇਰ ਹੁੰਦੀ। ਨਹੀਂ ਨਹੀਂ ਪੁੱਤ, ਤੇ ਵਿੱਚ ਨਾ ਖੁੱਭ ਨਾ ਜਾਈ। ਲਓ ਜੀ, ਮੈਨੂੰ ਇੰਨੀਆਂ ਤੋਰੀਆਂ ਤੇ ਆ ਗਈਆਂ। ਕਿਹੜੇ ਬੂਝੇ ਤੇ ਆ? ਪਰਲੇ ਤੇ? ਹਾਂ, ਖੱਟੇ ਖੱਟੇ ਖੜੇ ਆ ਨਾ। ਵਾਹ, ਇੱਕ ਹੋਰ ਆ ਮੈਨੂੰ ਲੱਗਦਾ ਥੱਲੇ। ਹਾਂ ਸੇ ਵਾਹ, ਮੈਂ ਪਰਸੋਂ ਦੇਖ ਕੇ ਗਈ ਸੀ, ਉਹਦੇ ਤਾਂ ਖੱਟੇ ਜਿਹੇ ਸੀਗੇ ਕੱਚੇ। ਬਸ ਹੋਰ ਨਹੀਂ ਹੋਣੇ। ਓਏ ਬਸ, ਉਹਦੇ ਤਾਂ ਨਿੱਕੇ ਆ, ਹੈ ਹੀ ਨਹੀਂ ਉਹਦੇ ਤਾਂ।
ਮੇਰਾ ਬੰਦੋਬਸਤ
ਮੇਰਾ ਬੰਦੋਬਸਤ ਹੋ ਗਿਆ, ਸਾਰਿਆਂ ਨੂੰ ਦੇ ਦੀ ਇੱਕ ਇੱਕ ਫਾੜੀ। ਆ ਬੁੱਝੇ ਤੇ ਹੈ ਨਹੀਂ ਇਹ ਤੇ ਉਰਲੇ ਬੂਟੇ ਤੇ, ਉਹਦੇ ਤਾਂ ਨਿੱਕੇ ਜਿਹੇ ਤੇ ਕਰਨ ਲੱਗ ਜਾਂਦੇ ਆ ਨਾ। ਮਸਾਂ ਤੇ ਆਇਆ ਜੱਸੂ। ਲੋ ਜੀ, ਆ ਕਿਆਰੀ ਦੇ ਵਿੱਚ ਵੀ ਝੋਨਾ ਜਿਹਾ ਲਾਤਾ ਜਿਹੜਾ।
ਪਹਿਲਾਂ ਆਪਾਂ ਇੱਥੇ ਬਾਗ 'ਚ ਆਪਣੇ ਬਾਗ ਨੂੰ ਮੰਜੇ ਡਾ ਕੇ ਪੈ ਜਾਂਦੇ, ਬਹੁਤ ਹੀ ਦੇਖਦੇ।
ਬਾਲੇ ਬਾਲੇ ਲਾ ਦੇਖਾਂ ਕਹੇ ਜੇ ਦਿਖਾ ਤੇ ਭੱਜ ਗਿਆ। ਹਾਏ ਮੈਂ ਮਰ ਜਾ।
ਹੁਣ ਤਾਂ ਖਾਣ ਨੂੰ ਬੜਾ ਜੀ ਕਰਦਾ, ਉਦੋਂ ਅੱਕ ਗਏ ਸੀਗੇ ਖਾ ਖਾ।
ਹੁਣ ਹੈ ਨਹੀਂ ਫਿਰ।
ਐਡੇ ਐਡੇ ਸੀਗੇ ਉਹ, ਉੱਥੇ ਜਿਹੜਾ ਵੀ ਹੁੰਦਾ। ਕਿੰਨੀਆਂ ਕੁ ਮਿਲ ਗਈਆਂ ਅੰਮੀ?
ਇੰਨੀਆਂ ਤੇ ਆ ਗਈਆਂ।
ਬਹੁਤ ਹੈ, 4-5 ਤਾਂ ਹੋ ਗਈਆਂ ਹੋਣਗੀਆਂ।
ਨਹੀਂ, ਆਹ ਦੇ ਖਾਣੇ ਤੇ 6-7 ਹੋ ਗਈਆਂ।
ਹਾਂ ਜੀ।
ਪਤਲੀ ਜਿਹੀ ਸਵਾਦ ਲੱਗਦੀ।
ਮੰਮੀ ਮੀਂਹ ਦੇਖ, ਮੀਂਹ ਆ ਗਿਆ।
ਉਧਰ ਦੇਖੋ ਮੌਸਮ ਤੇ ਆਪਣੇ ਜਿਹੜੀ ਉਹ ਦੀਦੀ ਆ ਦੂਜੇ ਸਹਿਜ ਬਲੌਗਸ ਵਾਲੀ ਭੈਣ ਆ ਹਨਾ, ਤੇ ਬਾਕੀ ਸਾਰੇ ਚਹਿਲ ਬਲੌਗਸ ਵਾਲੇ ਭੈਣ ਜਿਹੜੇ ਵੀ ਜਿਨ੍ਹਾਂ ਦੇ ਵੀ ਮੈਂ ਬਲੌਗ ਦੇਖਦੀ ਆ, ਸਾਰਿਆਂ ਨੂੰ ਮੈਂ ਕਹਿਣਾ ਚਾਹੁੰਦੀ ਆ ਵੀ ਬਲੌਗ ਮੈਂ ਸਾਰਿਆਂ ਦੇ ਦੇਖ ਲੈਂਦੀ ਆ।
ਇਧਰ ਕੋ ਜਾ ਰਹਾ ਹੈ।
ਪਲੀਜ਼ ਕੋਈ ਕਮੈਂਟ ਨਹੀਂ ਹੁੰਦਾ, ਕਿਉਂਕਿ ਜਦੋਂ ਬੰਦਾ ਅੰਦਰੋਂ ਰੂਹ ਨਾਲ ਖੁਸ਼ ਹੋਵੇ ਨਾ, ਤੇ ਫਿਰ ਉਹ ਬੰਦੇ ਨੂੰ ਕੁਝ ਨਹੀਂ ਚੰਗਾ ਲੱਗਦਾ। ਤੇ ਮੈਂ ਦੇਖਦੀ ਹੁੰਦੀ ਆ, ਤੇ ਆਪਣੇ ਜਿਹੜੇ ਸਹਿਜ ਬਲੌਗਸ ਵਾਲੇ ਦੀਦੀ ਉਹਨਾਂ ਦੇ ਤਾਂ ਮੀਂਹ ਆਇਆ ਸੀ, ਜਿਹੜਾ ਮੈਂ ਤੁਹਾਨੂੰ ਕਿਹਾ ਨਹੀਂ ਸੀ ਵੀ 12 ਤਰੀਕ ਨੂੰ ਮੀਂਹ ਦੱਸੀ ਜਾਂਦੇ ਆ 12 ਨੂੰ। ਤੇ
ਅਮਰੂਦ ਖਾਏਂਗੇ।
ਲਓ ਜੀ, ਇੰਨੀਆਂ ਕੁ ਬੱਲੇ ਬੱਲੇ ਆਪਣੀ ਦੋ ਕੁ ਘਰੇ ਪਈਆਂ ਦੋ।
ਬੇਰ ਵੀ ਲੱਗ ਗਏ ਅੰਮੀ, ਫਲ ਚੱਕ ਲਿਆ।
ਦੂਰ ਜਾ ਹਜੇ ਤਾਂ।
ਆ ਲੱਗ ਗਏ।
ਕਣਕਾਂ ਵਾਲੇ ਲੱਗਦੇ ਹੁੰਦੇ ਆ ਤੇ।
ਇਹ ਠੰਡਾ ਵਾਲੇ।
ਠੰਡਾ ਵਾਲੇ 12 ਮਾਸੀ ਹੈ, 12 ਮਾਸੀ। ਚਲੋ ਜੀ, ਆਹ ਪੈਰ ਕਿੱਥੇ ਅੱਗੇ ਕਰ ਲਿਆ ਕਿ ਅਮਰੂਦ ਲੈਣ ਗਿਆ ਸੀ ਜਦੋਂ ਗਾਰਾ ਹੀ ਗਾਰਾ ਲਾ ਲਿਆ।
ਮਤਲਬ ਝੋਨੇ ਚ।
ਚੱਲ ਘਰੇ ਚੀਰ ਕੇ ਦਾਲ ਸਬਜ਼ੀ। ਲਓ ਜੀ, ਆਪਾਂ ਬਣਾਉਣ ਲੱਗ ਗਏ ਦਾਲ ਸਬਜ਼ੀ। ਆਪਾਂ ਬਣਾਵਾਂਗੇ ਕੜਾਈ 'ਚ। ਬਹੁਤ ਜ਼ਿਆਦਾ ਸਵਾਦ ਬਣਦੀ ਹੈ ਜੀ ਕੜਾਈ 'ਚ ਬਣਾ ਕੇ। ਬਿਨ ਪਾਣੀ ਪਾਏ ਤੋਂ ਬਣਾਵਾਂਗੇ, ਪਾਣੀ ਨਹੀਂ ਪਾਉਂਦੇ ਵਿੱਚ ਜਮਾਂ ਵੀ। ਬਹੁਤ ਜ਼ਿਆਦਾ ਵਧੀਆ ਬਣਦੀ ਹੈ। ਤੇ ਚੁੱਲ੍ਹੇ ਤੇ ਬਣਾਵਾਂਗੇ ਜੀ। ਲੱਕੜਾਂ ਲੁੱਕੜਾਂ ਲਿਆਈਆਂ ਨਿੱਕੀਆਂ ਨਿੱਕੀਆਂ ਭਾਲ ਕੇ, ਇੱਕ ਆਹ ਪਈ ਸੀਗੀ। ਸਾਰੀਆਂ ਭੈਣਾਂ ਨੇ ਕਮੈਂਟ ਕਰੇ, ਕਈ ਭੈਣਾਂ ਨੇ ਕਹਿੰਦੇ ਵੀ ਦੀਦੀ ਲੱਕੜ ਦਾ ਜਿਹੜੀ ਮੱਚੀ ਹੋਈ ਲੱਕੜ ਹੁੰਦੀ ਉਹਦਾ ਮੂੰਹ ਤਾਂਹ ਨੂੰ ਨਾ ਕਰਿਆ ਕਰੋ। ਤੇ ਜਦੋਂ ਮੈਂ ਭੈਣਾਂ ਦੇ ਰਾਤ ਨੂੰ ਕਮੈਂਟ ਪੜ੍ਹੇ, ਮੈਂ ਸਵੇਰੇ ਉੱਠਣ ਸਾਰ ਜਦੋਂ ਚਾਹ ਧਰੀ, ਮੈਂ ਪਹਿਲਾਂ ਲੱਕੜ ਨੂੰ ਆਏਂ ਲੰਮਾ ਹੀ ਪਾਇਆ, ਟੇਢੀ ਕਰੀ। ਤੇ ਕਿਉਂਕਿ ਜਦੋਂ ਕੋਈ ਆਪਾਂ ਨੂੰ ਹਨਾ ਕੋਈ ਸਲਾਹ ਦਿੰਦਾ, ਮੰਨਣੀ ਚਾਹੀਦੀ ਹੈ, ਚੰਗੀ ਗੱਲ ਹੁੰਦੀ ਹੈ। ਤੇ ਲਓ ਜੀ, ਜਸ਼ਨ ਆਪਣਾ ਮੇਰੇ ਨਾਲ ਵੀਡੀਓ ਉਦੋਂ ਬਣਾ ਕੇ ਸਬਜ਼ੀ ਉਹ ਕਰਕੇ ਮੇਰੇ ਨਾਲ ਕਹਿੰਦਾ ਮੰਮੀ ਸਬਜ਼ੀ ਸਬਜ਼ੀ ਦੀ ਵੀਡੀਓ ਬਣਾਉਂਗਾ, ਫਿਰ ਮੈਂ ਪਿੰਡ ਜਾਊਂਗਾ। ਤੇ ਉਹ ਪਿੰਡ ਗਿਆ ਜੀ ਪ੍ਰੀਤ ਹੋਣੀਆਂ ਕੋਲ ਖੇਡਣ। ਤੇ ਆਪਾਂ ਲੱਗ ਗਏ ਸਬਜ਼ੀ ਬਣਾਉਣ। ਤੇ ਬੱਦਲਵਾਈ ਬਹੁਤ ਜ਼ਿਆਦਾ ਹੋਈ ਪਈ ਜੀ, ਧੁੱਪ ਅੱਜ ਤਾਂ ਸਾਰੇ ਦਿਨ ਦੀ ਹੈ ਨਹੀਂ, ਧੁੱਪ ਛਾਂ ਧੁੱਪ ਛਾਂ ਜਿਹੀ ਹੋਈ ਜਾਂਦੀ ਹੈ। ਬਿਨਾਂ ਮਸਾਲਾ ਰਗੜੇ ਬਣਾਉਣੇ ਹੁੰਦੇ ਜੀ ਆਪਾਂ, ਤੁਹਾਨੂੰ ਪਤਾ ਹੀ ਹੈ। ਤੇ ਗੰਢੇ ਵਿੱਚ ਚੀਰ ਲਏ ਮੈਂ, ਤਿੰਨ ਚਾਰ ਗੰਢੇ ਪਾ ਲਏ। ਤੇ ਤੋਰੀਆਂ ਇੰਨੀਆਂ ਜ਼ਿਆਦਾ ਵਧੀਆ ਨਾ, ਘਾਹ ਵਰਗੀਆਂ ਕੱਚੀਆਂ, ਤੇ ਕੋਈ ਪਾਣੀ ਨਹੀਂ ਪਾਉਂਦੇ ਆਪਾਂ ਇਹਨਾਂ ਨੂੰ, ਐਵੇਂ ਜੁਕਰੀ ਤੇਲ ਦੇ ਵਿੱਚ ਫਰਾਈ ਕਰਕੇ ਤੇ ਬਸ ਉੱਤੇ ਥਾਲ ਦੇ ਦਾਂਗੇ ਤੇ ਬਹੁਤ ਜ਼ਿਆਦਾ ਵਧੀਆ ਬਣਦੀਆਂ। ਫਿਰ ਮੁੜ ਕੇ ਆਪਣੇ ਊਂ ਤਾਂ ਖਾਂਦੇ ਨਹੀਂ ਜੀ, ਸੁੱਕੀ ਦੁੱਧ ਪਾਉਣੇ ਹੁੰਦੇ ਆਪਾਂ ਤਾਂ ਹਰੇਕ ਸਬਜ਼ੀ, ਜਿਵੇਂ ਕੱਦੂ ਦੀ ਹੋ ਗਈ, ਉਹ ਵੀ ਪਾਣੀ ਸੁਕਾ ਕੇ ਦੁੱਧ ਪਾਉਣੇ ਹੁੰਦੇ, ਇਹਦੇ ਵਿੱਚ ਵੀ ਦੁੱਧ ਪਾਵਾਂਗੇ ਤੇ ਬਾਹਲੀ ਵਧੀਆ ਬਣਦੀ ਆ ਮਲਾਈ ਵਰਗੀ ਸਬਜ਼ੀ। ਤੇ ਬਾਕੀ ਆਪਾਂ ਚੁੱਲ੍ਹੇ ਤੇ, ਮੈਨੂੰ ਤਾਂ ਜਿਵੇਂ ਨਾ ਆਖਦੇ ਹੁੰਦੇ ਬਾਹਲਾ ਚਾਅ ਚੜ੍ਹਦਾ ਜਦੋਂ ਚੁੱਲ੍ਹੇ ਤੇ ਕੰਮ ਕਰਨਾ ਹੋਵੇ। ਤੇ ਬਾਕੀ ਜਿਹੜੇ ਭੈਣਾਂ ਹੁਣ ਆਏ ਵੀ ਪਸ਼ੂ ਡੰਗਰ ਰੱਖਦੇ ਜਾਂ ਜਿਵੇਂ ਹਨਾ ਵੀ ਲੱਕੜ ਬਾਲਣ ਹੁੰਦਾ ਜਿਨ੍ਹਾਂ ਦੇ, ਤੇ ਉਹਨਾਂ ਨੂੰ ਤਾਂ ਵਧੀਆ ਸੌਖਾ ਹੋ ਜਾਂਦਾ ਚੁੱਲ੍ਹੇ ਤੇ ਕੰਮ ਕਰਨਾ। ਬਾਕੀ ਆਪਣੇ ਤਾਂ ਜਿਹੜੇ ਪਸ਼ੂ ਡੰਗਰ ਰੱਖਦੇ ਉਹਨਾਂ ਦੀ ਜਾਂ ਵੀ ਲੱਕੜ ਬਾਲਣ ਹੁੰਦਾ ਹਨਾ, ਉਹਨਾਂ ਦੀ ਤਾਂ ਪਛਾਣ ਹੀ ਪਿੰਡਾਂ ਦੀ ਤਾਂ ਚੁੱਲ੍ਹੇ ਤੋਂ ਹੁੰਦੀ ਹੈ, ਜਦੋਂ ਚੁੱਲ੍ਹੇ ਤੇ ਕੰਮ ਕਰਦੇ ਆ। ਤੇ ਬਾਕੀ ਜੀ ਮੈਨੂੰ ਤਾਂ ਬਹੁਤ ਵਧੀਆ ਲੱਗਦਾ, ਮੈਨੂੰ ਤਾਂ ਗੈਸ ਤੇ ਕੰਮ ਕਰਨਾ ਥੋੜ੍ਹਾ ਜਿਹਾ, ਊਂ ਤਾਂ ਭਲਾ ਨਹੀਂ ਮੈਂ ਗੈਸ ਰਸੋਈ ਚੋਂ ਬਾਹਰ ਕੱਢ ਲੈਂਦੀ ਹਾਂ, ਪਰ ਫਿਰ ਵੀ ਮੈਂ ਉਹ ਗੱਲ ਜਿਹੀ ਨਹੀਂ ਬਣਦੀ ਜਿਹੜੀ ਐਂ ਚੁੱਲ੍ਹੇ ਤੇ ਰੋਟੀ ਟੁੱਕ ਕਰਨਾ ਹਨਾ, ਵਧੀਆ ਲੱਗਦਾ ਗਾ। ਤੇ ਲਓ ਜੀ, ਆਪਣਾ ਜੀਰਾ ਹੋ ਗਿਆ। ਸਬਜ਼ੀ ਆਪਣੀ ਧੋਤੀ ਹੋਈ ਸੀ, ਧੋ ਕੇ ਮੈਂ ਰੱਖ ਦਿੱਤੀ, ਕੜਾਹੀ ਦਾ ਟੇਢਾ ਕਰਕੇ ਲਾਤਾ ਸੀ, ਸਾਰਾ ਪਾਣੀ ਨਿਕਲ ਗਿਆ। ਬਿਨ ਪਾਣੀ ਪਾਏ ਤੋਂ ਬਣਾਵਾਂਗੇ ਜੀ ਆਪਾਂ, ਪਾਣੀ ਨਹੀਂ ਪਾਉਂਦੇ ਜਮਾਂ ਵੀ, ਇੱਕ ਬੂੰਦ ਵੀ ਪਾਣੀ ਦੀ ਨਹੀਂ ਪਾਉਂਦੇ।
ਜਿਵੇਂ ਆਪਾਂ ਫਲੀਆਂ ਜਾਂ ਭਿੰਡੀਆਂ ਬਣਾਉਣੇ ਆ, ਉਸ ਤਰ੍ਹਾਂ ਹੀ ਬਣਾਵਾਂਗੇ। ਬਸ ਇਹਨਾਂ ਨੂੰ ਕੇਰਾਂ ਢੱਕ ਦਾਂਗੇ। ਜਦੋਂ ਇਹ ਵਧੀਆ ਬਣ ਗਈਆਂ, ਫੇਰ ਨੂਣ ਮਿਰਚ ਪਾਵਾਂਗੇ। ਨੂਣ ਮਿਰਚ ਪਾ ਕੇ ਫੇਰ ਥੋੜਾ ਚਿਰ ਫੇਰ ਸੇਕ ਲਵਾਵਾਂਗੇ। ਨਿੱਕੀਆਂ ਨਿੱਕੀਆਂ ਲੱਕੜਾਂ ਜਿਹੀਆਂ ਚੜਾ ਕੇ ਤੇ ਮੁੜ ਕੇ ਦੋ ਪਾਥੀਆਂ ਲਾ ਲਈ ਸਾਈਡ ਤੇ, ਤੇ ਦੋ ਤਿੰਨ ਨੂੰ ਲਿਆਈ ਪਾਥੀਆਂ। ਮੈਂ ਕਿਹਾ ਬਾਅਦ ਵਿੱਚ ਇਸ ਕਰਾਂਗੇ ਚੁੱਲ੍ਹੇ, ਨਾਲੇ ਰੋਟੀ ਪੱਕੀ ਅੱਜ ਚੁੱਲ੍ਹੇ ਤੇ। ਤੇ ਥੋੜਾ ਜਿਹਾ ਜੀ ਉਹ ਹੁੰਦਾ ਐ ਜਦੋਂ ਗੈਸ ਵੀ ਹੁੰਦਾ ਮਚਦਾ ਹਨਾ, ਆਪ ਨੂੰ ਐਂ ਹੁੰਦਾ ਹਨਾ, ਹਾਏ ਮੱਚੀ ਜਾਂਦਾ, ਕਿਉਂਕਿ ਮੈਂ ਕਦੇ ਗੈਸ ਤੇ ਕੰਮ ਕਰਿਆ ਨਹੀਂ ਜੀ, ਆਪਾਂ ਚੁੱਲ੍ਹੇ ਤੇ ਕਰਦੀ ਹਾਂ ਮੈਂ ਤਾਂ ਕੰਮ ਜੋ 15 ਸਾਲ ਹੋ ਗਏ। ਤੇ ਨਾ ਕੀ ਆਖਣਾ ਮੀਂਹ ਕਣੀ ਚ ਉਹ ਵੀ ਕਦੇ ਨਹੀਂ। ਮੈਂ ਉਹ ਚੁੱਲ੍ਹਾ ਜਿਹੜਾ ਆਪਣਾ ਉੱਥੇ ਇੱਕ ਚੁੱਲ੍ਹਾ ਆਪਣਾ ਸਪੈਸ਼ਲ ਹੁੰਦਾ ਮੀਂਹ ਕਣੀ ਵਾਸਤੇ, ਤੇ ਆਪਾਂ ਉੱਥੇ ਟੀਨਾਂ ਥੱਲੇ ਧਰ ਲੈਂਦੇ ਆ ਤੇ ਉਸੇ ਤੇ ਕੰਮ ਕਰਦੇ ਨਹੀਂ। ਗੈਸ ਵਾਲਾ ਤਾਂ ਵੀ ਘੱਟ ਵੱਧ ਹੀ, ਬਸ ਇੱਕ ਚਾਹ ਜ਼ਰੂਰ ਕਰਦੀ ਆ ਮੈਂ ਗੈਸ ਤੇ, ਵੀ ਭਲਾ ਚਾਹ ਤਿੰਨ ਟਾਈਮ ਬਣੇ, ਚਾਰ ਟਾਈਮ ਬਣੇ, ਉਹ ਆਪਾਂ ਚੁੱਲ੍ਹੇ ਉਸ ਤੇ ਕਰਨੀ ਹੈ ਗੈਸ ਚੁੱਲ੍ਹੇ ਤੇ। ਤੇ ਬਾਕੀ ਆਪਾਂ ਸਾਰਾ ਕੰਮ ਤਾਂ ਚੁੱਲ੍ਹੇ ਤੇ ਹੀ ਕਰਦੇ ਆਏ ਆ ਸ਼ੁਰੂ ਤੋਂ, ਦਾਲ ਸਬਜ਼ੀ ਦਾ ਕੀ ਸਾਰਾ A to Z, ਦੁੱਧ ਗਰਮ, ਰੋਟੀ ਟੁੱਕ। ਤੇ ਹੁਣ ਥੋੜਾ ਜਿਹਾ ਅੱਗੇ ਤਾਂ ਆਪਣੇ ਜਿਵੇਂ ਵਧੀਆ ਸੀਗਾ ਵੀ ਜਿਵੇਂ ਨਰਮਾ ਵਧੀਆ ਬੀਜਦਾ ਸੀ, ਵਧੀਆ ਹੋ ਜਾਂਦਾ ਸੀ ਨਰਮਾ। ਹੁਣ ਜਦੋਂ ਦੀ ਨਰਮੇ ਦੇ ਵਿੱਚ ਸੁੰਡੀ ਦੀ ਆਹ ਆਈ ਹੈ ਦਿੱਕਤ ਜੀ, ਆਪਣੇ 2 ਸਾਲ, ਹੁਣ ਦੂਸਰਾ ਸਾਲ ਆ, ਝੋਨਾ ਲੱਗਣ ਲੱਗ ਗਿਆ, ਤੇ ਤਾਂ ਕਰਕੇ ਫਿਰ ਹੁਣ ਛਟੀਆਂ ਹੈ ਨਹੀਂ। ਅੱਗੇ ਤਾਂ ਆਪਣੇ ਛਟੀਆਂ ਬਹੁਤ ਹੁੰਦੀਆਂ, 10 10 ਟਰਾਲੀਆਂ, 12 ਟਰਾਲੀਆਂ ਵਾਧੂ ਹੁੰਦੀਆਂ ਸੀ ਤੇ ਵਧੀਆ ਖੁੱਲੀਆਂ ਵਰਤੀ ਜਾਂਦੇ ਸੀਗੇ। ਤੇ ਹੁਣ ਥੋੜਾ ਛਟੀਆਂ ਦੀ ਦਿੱਕਤ ਆ ਗਈ, ਤਾਂ ਕਰਕੇ ਹੁਣ ਆਪਾਂ ਨੂੰ ਮੈਂ ਆਹ 15 ਕੁ ਦਿਨ ਹੋ ਗਏ, ਹੁਣ ਮੈਨੂੰ ਗੈਸ ਤੇ ਕੰਮ ਕਰਨਾ ਪੈਂਦਾ ਤੇ ਮੈਨੂੰ ਨਾ ਵਧੀਆ ਨਹੀਂ ਲੱਗਦਾ। ਤੇ ਐਂ ਕਿਵੇਂ ਮੁੜ ਵੀ ਆਇਆ ਓਏ ਪੁੱਤ?
5:30 ਆ ਗਿਆ।
ਪਹਿਲਾਂ ਹੀ ਆ ਗਿਆ ਸਾਡੇ ਤੋਂ।
ਨਾ।
20 ਕੁ ਮਿੰਟ ਹੋਏ ਸੀ, 20-25 ਮਿੰਟ। ਇਹ ਗਿਆ ਸੀਗਾ ਜੀ 3:30, 3:40 ਮਿੰਟਾਂ ਤੇ ਗਿਆ ਸੀ। ਕਹਿੰਦਾ ਮੰਮੀ 5:30 ਆ ਜਾਊਗਾ, ਤੇ ਜਮਾ ਸਹੀ 5:30 ਘਰੇ ਆ ਗਿਆ। ਖੇੜਿਆ ਆ? ਮਾਸੀ ਕੇ ਸੀ, ਮਾਸੀ ਕੇ ਸੀ, ਖੇੜਿਆ। ਚੱਲ ਚਲੋ ਜੀ, ਕੇਰਾਂ ਆਪਣੀ ਵੀਡੀਓ ਲੰਮੀ ਹੋ ਜਾਊਗੀ, ਕੇਰਾਂ ਬਣਨ ਤੋਂ ਫਿਰ ਨੂਣ ਮਿਰਚ ਪਾਵਾਂਗੇ। ਲਓ ਜੀ, ਸਬਜ਼ੀ ਆਪਣੀ ਬਣ ਗਈ, ਦੇਖ ਲਓ 2 ਮਿੰਟਾਂ 'ਚ। ਬਾਹਲੀਆਂ ਵਧੀਆ ਸੀ ਤੋਰੀਆਂ, ਘਾਹ ਵਰਗੀਆਂ ਕੱਚੀਆਂ। ਬਸ ਹੁਣ ਆਪਾਂ ਪਾ ਦਾਂਗੇ ਇਹ 'ਚ ਨੂਣ ਮਿਰਚ।
ਲਓ ਜੀ, ਬਸ ਹੁਣ ਥੋੜਾ ਜਿਹਾ ਹੋਰ ਸੇਕ ਲਵਾਂਗੇ। ਇਹਦੇ ਨਾਲ ਜਿਹੜਾ ਹਲਦੀ ਦਾ ਕੱਚਾਪਣ ਨਾ, ਉਹ ਨਹੀਂ ਆਪਾਂ ਨੂੰ ਖਾਣ ਵੇਲੇ ਫੀਲ ਹੁੰਦਾ। ਤੇ ਬਾਕੀ ਜਿਹੜਾ ਆਪਾਂ ਨਮਕ ਪਾਤਾ ਵਿੱਚ, ਮੈਂ ਤਾਂ ਨੂਣ ਹੀ ਆਂਹਦੀ ਹੁੰਦੀ ਹਾਂ, ਨਮਕ। ਹੁਣ ਜਿਹੜਾ ਮਾੜਾ ਮੋਟਾ ਕੋਈ ਪਾਣੀ ਛੱਡਣਾ ਉਹ ਨਮਕ ਦਾ ਕਰਕੇ ਸਬਜ਼ੀ ਨੇ, ਉਹ ਵੀ ਉਹ ਹੋ ਜਾਊਗਾ, ਨਾਲੇ ਆਪਣੀ ਹਲਦੀ ਪੱਕ ਜੂਗੀ ਤੇ ਨਾਲੇ ਜਿਹੜਾ ਪਾਣੀ ਹੋਊਗਾ ਇਹ ਸੁਕਾ ਲਵਾਂਗੇ ਸਮਾਰ ਕੇ, ਜਮਾਂ ਸੁਕਾ ਦਾਂਗੇ ਪਾਣੀ, ਸੁਕਾ ਕੇ ਪਾਣੀ ਫੇਰ ਦੁੱਧ ਪਾਵਾਂਗੇ। ਦੁੱਧ ਆਪਾਂ ਸੱਜਰਾ ਪਾਵਾਂਗੇ ਜਦੋਂ ਧਾਰਾਂ ਕੱਢੀਆਂ ਉਹ ਵਾਲਾ। ਬਸ ਹੁਣ ਮੈਂ ਸਬਜ਼ੀ ਲਾਹ ਕੇ ਜਿਹੜਾ ਦਿਨ ਵਾਲਾ ਦੁੱਧ ਆ ਉਹ ਧਰਦੀ ਹਾਂ ਗਰਮ, ਮਾੜੀ ਮਾੜੀ ਅੱਗ ਤੇ ਵਧੀਆ ਹੋ ਜਾਊਗਾ ਗਰਮ। ਕੜਿਆ ਹੋਇਆ ਦੁੱਧ ਜੀ ਪੀਣ 'ਚ ਵੀ ਸਵਾਦ ਲੱਗਦਾ ਤੇ ਲੱਸੀ ਵੀ ਸਵਾਦ ਬਣਦੀ, ਕਿਉਂਕਿ ਜਦੋਂ ਆਪਾਂ ਗੈਸ ਤੇ ਦੁੱਧ ਗਰਮ ਕਰਦੇ ਉਹ ਆਪਾਂ ਵੀ ਉਹ ਕਰਦੇ ਹੁੰਦੇ ਕਿਰਸ ਕਰ ਕਰਕੇ ਹਨਾ, ਵੀ ਗੈਸ ਬਲੀ ਜਾਂਦਾ, ਚਲੋ ਬਸ ਬਹੁਤ ਹੋ ਗਿਆ ਹਨਾ। ਚੁੱਲ੍ਹੇ ਤੇ ਐਂ ਹੁੰਦਾ ਵੀ ਚਲੋ ਜੇ ਕੜੀ ਜਾਂਦਾ ਹਨਾ, ਚੱਲ ਵੀ ਐਂ ਹੋ ਜਾਂਦਾ ਚਲੋ 5 ਮਿੰਟ ਹੋਰ ਕੜੀ ਜਾਣ ਦੋ ਵੀ ਸਵਾਦ ਬਣ ਜੂਗਾ ਵਧੀਆ। ਆਹ ਦੇਖੋ ਜੀ ਸਬਜ਼ੀ ਕਿੰਨੀ ਸੋਹਣੀ ਬਣ ਗਈ। ਬਸ ਹੁਣ ਆਪਾਂ ਇਹ 'ਚ ਦੁੱਧ ਪਾ ਦਾਂਗੇ। ਕੇਰਾਂ ਜਿਹੜਾ ਮਾੜਾ ਮੋਟਾ ਪਾਣੀ ਆ ਉਹ ਸੁੱਕ ਜਾਣ ਦੋ, ਓਨੇ ਆਪਾਂ ਦੁੱਧ ਬਾਅਦ ਕੱਢਦੇ ਆ ਪਤੀਲੀ 'ਚ। ਲਓ ਜੀ, ਧਾਰਾਂ ਇੱਕ ਦੀ ਰਹਿ ਗਈ ਬਸ, ਧਾਰ ਮੰਮੀ ਕੱਢੀ ਜਾਂਦੇ ਝੋਟੀ ਦੀ। ਤੇ ਦੁੱਧ ਬਾਅਦ ਆਪਾਂ ਕਰ ਲਿਆ ਜੀ ਗਰਮ। ਮੈਂ ਨਾ ਆਟਾ ਗੁੰਨਦੀ ਸੀ, ਬਸ ਹੁਣ ਦੁੱਧ ਬਾਅਦ ਮੈਂ ਗਰਮ ਹੋ ਗਿਆ ਵਧੀਆ ਗਰਮ। ਮੈਂ ਕਿਹਾ ਚੱਲ ਫਿਰ ਗੁੰਨਦੀ ਆਟਾ, ਕੇਰਾਂ ਮੈਂ ਕਿਹਾ ਦੁੱਧ ਕੱਢਦਾ ਮੈਂ। ਤੇ ਇੱਕ ਨਾ ਭੈਣ ਦਾ ਮੇਰੇ ਨਾਂ ਨਹੀਂ ਧਿਆਨ 'ਚ, ਤੇ ਉਹ ਆਪਾਂ ਨੂੰ ਪੁੱਛਦੇ ਸੀਗੇ, ਕਹਿੰਦੇ ਦੀਦੀ ਅਖੇ ਤੁਸੀਂ ਵੀ ਰਿੜਕਣੀ ਦੇ ਵਿੱਚ ਗਰਮ ਦੁੱਧ ਪਾ ਦਿੰਦੇ ਹੋ, ਕਹਿੰਦੇ ਵੀ ਤੁਹਾਡੀ ਲੱਸੀ ਦਹੀਂ ਵੀ ਆਹ ਦਹੀਂ ਲੱਸੀ ਵੀ ਜਿਹੜੀ ਹਨਾ ਵੀ ਕਹਿੰਦੇ ਵੀ ਖੱਟੀ ਨਹੀਂ ਹੁੰਦੀ। ਤੇ ਮੈਂ ਊਂ ਤਾਂ ਉਹ ਭੈਣ ਨੂੰ ਰਿਪਲਾਈ ਵੈਸੇ ਕਰਤਾ ਸੀਗਾ ਕਮੈਂਟ ਦੇ ਵਿੱਚ ਹੀ, ਪਰ ਮੈਂ ਦੱਸਣਾ ਚਾਹੁੰਦੀ ਹਾਂ ਫਿਰ ਵੀ ਸਾਰੇ ਭੈਣ ਭਰਾਵਾਂ ਨੂੰ ਐਂ ਹੁੰਦਾ ਹੋਊਗਾ ਹਨਾ ਵੀ ਗਰਮ ਦੁੱਧ ਪਾਈ ਜਾਂਦੇ ਆ ਤੇ ਵੀ ਇਹਨਾਂ ਦੀ ਲੱਸੀ ਦਹੀਂ ਖਰਾਬ ਨਹੀਂ ਹੁੰਦੀ, ਖੱਟੀ ਨਹੀਂ ਹੁੰਦੀ। ਤਾਂ ਪਤਾ ਕੀ ਹੈ ਜੀ, ਮੈਂ ਨਾ ਦੁੱਧ ਜਿਵੇਂ ਹੁਣ ਗਰਮ ਪਾਤਾ ਹਨਾ, ਵੀ ਗਰਮ ਕਰਕੇ ਦੁੱਧ ਰਿੜਕਣੀ ਚ ਪਾਤਾ, ਤੇ ਮੈਂ ਨਾ ਇਹਨੂੰ ਜਦੋਂ ਮੈਂ ਸਾਰਾ ਰੋਟੀ ਟੁੱਕ ਵੀ ਰੋਟੀ ਟੁੱਕ ਰੋਟੀਆਂ ਸਾਰੀਆਂ ਬਣਾ ਲਈਆਂ, ਇਹ ਤੋਂ ਬਾਅਦ ਫੇਰ ਰਿੜਕਣੀ ਧਰੂੰਗੀ ਅੰਦਰ, ਤੇ ਬਸ ਇੱਕ ਕੱਲਾ ਪੋਣਾ ਵਲੇਟਾਂਗੇ ਇਹਦੇ 'ਚ ਆਪਾਂ। ਤੇ ਜਾਂ ਜਿਹੜੀ ਆਪਾਂ ਵੀ ਦੁੱਧ ਦੇ ਉੱਤੋਂ ਜਿਹੜਾ ਦਿਨ ਵਾਲਾ ਦੁੱਧ ਹੁੰਦਾ ਆਪਣੇ ਕੋਲੇ, ਉਹਦੇ ਤੇ ਮਲਾਈ ਹੁੰਦੀ ਹੈ, ਕਰੀਮ ਹੁੰਦੀ ਹੈ ਜਿਹੜੀ ਲਾਹੁੰਦੇ ਆਪਾਂ, ਉਹ ਪਾਉਂਗੀ ਬਸ ਇਹਦੇ 'ਚ। ਤੇ ਕੋਈ ਆਪਾਂ ਜਾਗ ਨਹੀਂ ਲਾਉਂਦੇ ਰਿੜਕਣੀ ਨੂੰ, ਆਪਾਂ ਜਮਾਂ ਕਲੀਨ ਕਰਦੀ ਹੁੰਦੀ ਹਾਂ ਮੈਂ ਡੇਲੀ, ਐਂ ਵਧੀਆ ਬੁਰਸ਼ ਨਾਲ ਸਾਫ਼ ਕਰਦੀ ਹੁੰਦੀ ਹਾਂ। ਤੇ ਦਹੀਂ ਜੇ ਤੁਹਾਨੂੰ ਮੈਂ ਦਿਖਾਵਾਂ ਨਾ, ਸਵੇਰੇ ਸਵੇਰੇ ਤੁਹਾਨੂੰ ਮੈਂ ਦਹੀਂ ਕੱਢਦੀ ਹੁੰਦੀ ਹਾਂ, ਜੋ ਰੱਖਦੀ ਹੁੰਦੀ ਹਾਂ ਸਾਰਿਆਂ ਦੇ ਖਾਣ ਵਾਸਤੇ, ਜਿਹੜੇ ਜਿਹੜੇ ਖਾਂਦੇ ਆ। ਤਾਂ ਮੈਂ ਤੁਹਾਨੂੰ ਦਹੀਂ ਦਿਖਾਵਾਂ, ਐ ਐਡੀ ਸੋਹਣੀ ਦਹੀਂ ਜੰਮਦੀ ਹੈ ਨਾ, ਨਾ ਕੋਈ ਉੱਤੇ ਪਾਣੀ ਹੁੰਦਾ ਭੋਰਾ ਵੀ, ਥਿੱਕ ਥਿੱਕ ਬਹੁਤ ਹੀ ਜ਼ਿਆਦਾ ਵਧੀਆ, ਐ ਖੜਮੀ ਖੜਮੀ ਦਹੀਂ, ਬਾਹਲੀ ਵਧੀਆ ਦਹੀਂ ਜੰਮਦੀ ਹੈ। ਤੇ ਦੁੱਧ ਨੂੰ ਜੇ ਆਪਾਂ ਐ ਗਰਮ ਨਹੀਂ, ਜੇ ਤਾਂ ਗਰਮ ਢਕਾਂਗੇ ਫਿਰ ਤਾਂ ਜੰਮਦਾ ਹੀ ਨਹੀਂ। ਲੱਸੀ ਦਹੀਂ ਖੱਟੀ ਤਾਂ ਹੋਣੀ ਦੂਰ ਦੀ ਗੱਲ ਹੈ, ਇਹ ਜੰਮਣਾ ਹੀ ਨਹੀਂ ਜੇ ਐਵੇਂ ਜੁਕਰੀ ਢੱਕਤਾ।
ਪਤਾ ਕੀ ਹੈ, ਇਹਨੂੰ ਆਪਾਂ ਜਮਾਂ ਜਦੋਂ ਮੈਂ ਰੋਟੀ ਟੁੱਕ ਵਾਲਾ ਕੰਮ ਸਾਰੀ ਰੋਟੀ ਬਣਾ ਲਈ, ਰੋਟੀਆਂ ਪਕਾ ਕੇ ਇਹ ਹੁਣ ਇਹ ਘੰਟਾ ਘੰਟਾ ਡੇਢ ਘੰਟੇ ਨੂੰ ਇੱਥੇ ਠਰੀ ਜਾਊਗਾ ਬਾਹਰ ਹੀ ਦੁੱਧ। ਤੇ ਜਦੋਂ ਰੋਟੀ ਬਣਾ ਕੇ ਫੇਰ ਢਕੂੰਗੀ, ਬਸ ਸੂਤੀ ਪਾਉਣਾ ਹੀ ਦੇਣਾ ਉੱਤੇ, ਕੋਈ ਪਲੇਟ ਨਹੀਂ ਦਿੰਦੀ, ਕੁਛ ਨਹੀਂ ਦਿੰਦੀ, ਸੂਤੀ ਪਾਉਣਾ ਦਾ ਦੂਰਾ ਕਰਕੇ ਤੇ ਗੰਢ ਦੇ ਦਿੰਦੀ ਹੁੰਦੀ ਹਾਂ। ਤੇ ਦੁੱਧ ਐਡੀ ਸੋਹਣੀ ਦਹੀਂ ਜੰਮਦੀ ਹੈ, ਲੱਸੀ ਬਿਲਕੁਲ ਨਹੀਂ ਖੱਟੀ ਹੁੰਦੀ, ਨਾ ਕੋਈ ਦਹੀਂ ਖੱਟੀ ਹੁੰਦੀ ਹੈ, ਭੋਰਾ ਵੀ ਬਹੁਤ ਹੀ ਸਵਾਦ ਤੇ ਸੁੱਖਣਾ ਵਧੀਆ ਕੜੇ ਜਿਵੇਂ ਹੁਣ ਦੁੱਧ ਵਧੀਆ ਕੜੀ ਜਾਂਦਾ, ਕਿਹੜੇ ਵੇਲੇ ਦਾ ਧਰਿਆ ਇੱਥੇ ਮੈਂ, ਤੇ ਵਧੀਆ ਉਹਦੇ ਨਾਲ ਕੁਛ ਤਾਂ ਕਰੀਮ ਨਾਲ ਵਧੀਆ ਆ ਜਾਂਦੀ ਆ, ਮੱਖਣ ਆ ਜਾਂਦਾ ਮੱਖਣੀ ਤੇ ਕੁਛ ਦੁੱਧ ਨਾਲ ਵੀ ਮੈਸਾਂ ਦਾ ਦੁੱਧ ਹੀ ਪਾਉਂਦੇ ਆਪਾਂ। ਤੇ ਸੁੱਖਣਾ ਵਧੀਆ ਵੀ 2-2.5 ਕਿੱਲੋ ਦੁੱਧ ਪਾਉਣੇ ਆ ਜੀ, 2-2.5 ਕਿੱਲੋ ਦੁੱਧ 'ਚੋਂ ਵਧੀਆ ਘਿਓ ਆ ਜਾਂਦਾ, ਵਧੀਆ ਦਹੀਂ ਬਣ ਜਾਂਦੀ ਹੈ, ਵਧੀਆ ਲੱਸੀ ਬਣ ਜਾਂਦੀ ਹੈ, ਸਾਨੂੰ ਦੋਨੇ ਘਰਾਂ ਨੂੰ ਸਰ ਜਾਂਦਾ। ਤੇ ਬਾਕੀ ਆਪਣੇ ਝੋਨੇ ਵਾਲੇ ਲਾ ਹੁਣ ਸੀਗੇ, ਝੋਨੇ ਵਾਲਾ ਕੰਮ ਵੈਸੇ ਨਿਬੜ ਗਿਆ ਹੋਵੇ ਪੰਜ ਕਈ ਦਿਨ ਹੀ, ਤੇ ਪਰ ਝੋਨੇ ਵਾਲੇ ਸੀਗੇ ਜਿਹੜੇ, ਉਹਨਾਂ ਨੂੰ ਵੀ ਆਪਾਂ ਲੱਸੀ ਦਿੰਦੇ ਰਹੇ ਆ, ਵਧੀਆ ਸਰ ਜਾਂਦਾ ਸੀ ਸੁੱਖਣਾ। ਮੈਸਾਂ ਦੁੱਧ ਤੁਹਾਨੂੰ ਪਤਾ ਜੀ ਹੁੰਦਾ ਸੰਘਣਾ ਹਨਾ। ਤੇ ਲਓ ਜੀ, ਆਹ ਆਪਣਾ ਦੁੱਧ ਹੋ ਰਿਹਾ ਨੇ ਗਰਮ ਤੇ ਕੋਲੇ ਬਸ ਕੜੀ ਜਾਂਦਾ ਜੀ। ਹੁਣ ਇਹ ਮਾੜੇ ਮਾੜੇ ਸੇਕ ਤੇ ਮਾੜੇ ਮੱਠੇ ਮੱਠੇ ਤੇ ਕੜੀ ਜਾਊਗਾ ਤੇ ਆਹ ਵਾਲਾ ਦੁੱਧ ਆਪਣਾ ਠਰ ਜੂਗਾ। ਇਹਨੂੰ ਮੈਂ ਕੇਰਾਂ ਆਟਾ ਗੁੰਨਦੀ ਹਾਂ, ਫਿਰ ਇੱਧਰਲੇ ਪਾਸੇ ਧਰ ਦੂੰਗੀ ਤੇ ਫਿਰ ਆਪਾਂ ਆਟਾ ਗੁੰਨ ਲਈਏ। ਆਟਾ ਗੁੰਨ ਕੇ ਤੇ ਫਿਰ ਆਹ ਦੁੱਧ ਪੁਣ ਦਾਂਗੇ, ਪੁਣ ਕੇ ਫਿਰ ਸਾਰੇ ਦੁੱਧ ਬਾਅਦ ਵਾਲੇ ਭਾਂਡੇ ਚੱਕ ਕੇ ਫਿਰ ਰੋਟੀਆਂ ਲੱਗੂਗੀ। ਕਿਉਂਕਿ ਐਂ ਹੁੰਦਾ ਜੀ ਵੀ ਰੋਟੀ ਥੋੜ੍ਹੀ ਜਿਹੀ ਜਦੋਂ ਵੀ 8 ਤਾਂ ਨੋਰਮਲ ਵੱਜ ਹੀ ਜਾਂਦੇ, ਰੋਟੀ ਖਾ ਕੇ ਜਦੋਂ ਨੂੰ ਭਾਂਡੇ ਭੂੰਡੇ ਚੱਕਦੀ 8:30 ਹੋ ਜਾਂਦੇ ਆ। ਤੇ ਉਦੋਂ ਫਿਰ ਐਂ ਹੁੰਦਾ ਰਿੜਕਣ ਇਹਨੂੰ, ਜਿਹੜੀ ਪਤੀਲੀ ਹੁੰਦੀ ਆਪਣੀ ਦੁੱਧ ਵਾਲਾ ਪਤੀਲਾ, ਇਹਨੂੰ ਮੈਂ ਰੇਤੇ ਨਾਲ ਮਾਂਜਦੀ ਹੁੰਦੀ ਆ। ਤੇ ਬਸ ਹੁਣ ਦੁੱਧ ਬਾਅਦ ਸਾਂਭ ਕੇ ਜੱਗ 'ਚ ਪਾ ਕੇ ਦੁੱਧ ਤੇ ਇਹਨੂੰ ਰੇਤੇ ਨਾਲ ਵਧੀਆ ਮਾਂਜ ਲੂੰਗੀ, ਕਿਉਂਕਿ ਫਿਰ ਹੱਥ ਨੇ ਥੋੜ੍ਹਾ ਜਿਹਾ ਇੱਕ ਤਾਂ ਊਂ ਨਹੀਂ ਦੀਂਹਦਾ ਹੁੰਦਾ ਹਨਾ, ਵੀ ਹਨੇਰੇ ਵਾਂਗੂ ਹੁੰਦਾ ਜੀ, ਹਨੇਰੇ ਫਿਰ ਇੱਕੋ ਆਏਂ ਹੁੰਦਾ ਵੀ ਰੋਟੀ ਵਾਲੇ ਭਾਂਡੇ ਚੱਕਦੇ ਆ ਜਦੋਂ, ਇਹ ਤੋਂ ਪਹਿਲਾਂ ਰੋਟੀ ਖਾਣ ਤੋਂ ਪਹਿਲਾਂ ਮੈਂ ਨਹਾ ਲੈਂਦੀ ਹਾਂ। ਤੇ ਫਿਰ ਮੈਨੂੰ ਐਂ ਹੁੰਦਾ ਵੀ ਕੰਮ ਜਿਹੜਾ ਭਾਂਡੇ ਜਿੰਨੇ ਕੁ ਹੁੰਦੇ ਆ ਭਾਂਡੇ, ਉਹ ਮੈਂ ਨਹਾਉਣ ਤੋਂ ਪਹਿਲਾਂ ਨਿਬੇੜਦਾ ਕੰਮ ਭਾਂਡਿਆਂ ਵਾਲਾ। ਦੁੱਧ ਬਾਅਦ ਵਾਲੇ ਭਾਂਡੇ ਚੱਕ ਦਿੰਦੀ ਹੁੰਦੀ ਹਾਂ ਤੇ ਜਾਂ ਜਿਹੜਾ ਡੈਰੀ 'ਚ ਦੁੱਧ ਪਾ ਕੇ ਆਉਂਦੇ ਹੁੰਦੇ ਆ, ਉਹ ਮੇਰੇ ਰੋਟੀ ਰੂਟੀ ਪਕਾਉਂਦੇ ਕਰਦੇ ਆ ਜਾਂਦੇ ਆ, ਫਿਰ ਉਹ ਡੋਲਣੀਆਂ ਕੇਨੀਆਂ ਹੁੰਦੀਆਂ ਉਹ ਵੀ ਮਾਂਜ ਦਿੰਦੀ ਹੁੰਦੀ ਹਾਂ, ਪਤੀਲੀਆਂ ਵੀ ਮਾਂਜ ਦਿੰਦੀ ਹੁੰਦੀ ਹਾਂ। ਤੇ ਬਸ ਇਕੱਲੇ ਰੋਟੀ ਵਾਲੇ ਥਾਲ ਬਾਟੀਆਂ ਕੌਲੇ ਉਹ ਰਹਿ ਜਾਂਦੇ ਹੁੰਦੇ ਆ, ਉਹ ਬਸ ਰੋਟੀ ਖਾ ਕੇ ਤੇ ਉਹ ਬਸ ਵੀ ਪੈਣ ਤੋਂ ਪਹਿਲਾਂ ਭਾਂਡੇ ਚੱਕਣੇ ਹੁੰਦੇ ਆ, ਫਿਰ ਇਹ ਤੋਂ ਬਾਅਦ ਬਸ ਪੈਣਾ ਹੀ ਹੁੰਦਾ। ਫਿਰ ਅੱਧੇ ਘੰਟੇ ਵਾਂਗੂ, ਅੱਧੇ ਘੰਟੇ ਤੋਂ ਬਾਅਦ ਬਸ ਸਾਰਿਆਂ ਨੂੰ ਦੁੱਧ ਬਾਅਦ ਫੜਾ ਦਿੰਦੀ ਹੁੰਦੀ ਹਾਂ। ਬਸ ਆਹੀ ਹੁੰਦਾ ਜੀ ਆਪਣਾ ਚੱਲੀ ਜਾਂਦਾ ਕੰਮ ਧੰਦਾ। ਤੇ ਚਲੋ ਆਪਾਂ ਆਟਾ ਗੁੰਨ ਲਈਏ। ਲਓ ਜੀ, ਬਸ ਆਟਾ ਗੋਟਾ ਗੁੰਨ ਕੇ ਰੈਡੀ ਹੋ ਕਰ ਰੱਖਿਆ ਸਮਾਨ ਸਾਰਾ। ਤੇ ਬਸ ਮੈਂ ਲੱਗਦੀ ਹਾਂ ਰੋਟੀ, ਜਸ਼ਨ ਦੇ ਕੱਪੜੇ ਕੱਢ ਕੇ ਦਿੰਦੀ ਹਾਂ, ਜਸ਼ਨ ਨਹਾਈ ਜਾਂਦਾ। ਤੇ ਕੇਰਾਂ ਕੰਮ ਹੋ ਗਿਆ ਫਤਿਹ ਆਪਣਾ, ਤੇ ਵੀਡੀਓ ਵਾਲਾ ਕੰਮ ਫਤਿਹ ਕਰਦੇ ਹਾਂ। ਊਂ ਤਾਂ ਹਜੇ ਕਿੱਥੇ ਫਤਿਹ ਹੈ ਜੀ, ਹਜੇ ਤਾਂ ਆਪਾਂ ਰੋਟੀ ਟੁੱਕ ਕਰਦੇ ਹਾਂ ਤੇ ਫਿਰ ਤੁਹਾਨੂੰ ਪਤਾ ਖਾਵਾਂਗੇ ਨਹਾਵਾਂਗੇ, ਬਸ ਆ ਚੱਲੀ ਜਾਣਾ। ਹਜੇ ਪਾਣੀ ਤਾਂ ਨਹੀਂ ਪਿਆਉਣਾ ਪਸ਼ੂਆਂ ਨੂੰ, ਲੇਟੀ ਦਾਣਾ ਧਰਨਾ ਹਜੇ ਮੰਮੀ ਨੇ।
ਤੇ ਬਾਕੀ ਜੀ ਅੱਜ ਵਾਲੀ ਵੀਡੀਓ ਦਾ ਆਪਾਂ ਇੱਥੇ ਹੀ ਐਂਡ ਕਰਾਂਗੇ, ਕਿਉਂਕਿ ਇਹ ਤੋਂ ਬਾਅਦ ਪਤਾ ਕੀ ਹੈ, ਅੱਗੇ ਤਾਂ ਵਧੀਆ ਪੈ ਜਾਂਦੀ ਸੀਗੀ ਵੀਡੀਓ ਉੱਥੇ, ਹੁਣ ਪੈਂਦੀ ਨਹੀਂ, ਪਤਾ ਨਹੀਂ ਸਲੋ ਹੋ ਗਿਆ, ਨੈਟਵਰਕ ਪ੍ਰੋਬਲਮ ਹੋ ਰਹੀ ਹੈ, ਪਤਾ ਨਹੀਂ ਕੀ ਵੀ। ਜਦੋਂ ਤਾਂ ਹੁਣ ਤਾਂ ਸਹੀ 5G ਆਈ ਜਾਂਦਾ, ਜਦੋਂ ਆਪਾਂ ਵੀਡੀਓ ਅਪਲੋਡ ਕਰਨ ਲੱਗ ਜਾਂਦੇ 4G ਦਾ ਨੈਟਵਰਕ ਆ ਜਾਂਦਾ, ਪਤਾ ਨਹੀਂ ਕੀ ਗੱਲ ਹੈ। ਤੇ ਬਾਕੀ ਆਪਣੇ ਜਿਹੜੇ ਹਰਮੇਸ਼ ਮੈਮ ਜੀ ਹੈ ਨਾ, ਮੈਂ ਉਹਨਾਂ ਨੂੰ 2-3 ਦਿਨ ਹੋ ਗਏ, ਉਹਨਾਂ ਦਾ ਕੋਈ ਆਪਣੀ ਬਲੌਗ ਦੇ ਨੀਚੇ ਕਮੈਂਟ ਨਹੀਂ ਆਇਆ। ਤਾਂ ਮੈਡਮ ਨੂੰ ਮੈਂ ਕਹਿਣਾ ਚਾਹੂੰਗੀ ਵੀ ਮੈਮ ਜੇ ਤੁਸੀਂ ਠੀਕ ਠਾਕ ਹੋ ਤਾਂ ਵੀ ਬਲੌਗ ਦੇ ਨੀਚੇ ਕਮੈਂਟ ਕਰਕੇ ਜ਼ਰੂਰ ਦੱਸ ਦਿਓ। ਤੇ ਕਿਉਂਕਿ ਮੈਂ ਉਹਨਾਂ ਦਾ ਕਾਲ ਆਈ ਸੀ ਉੱਤੇ, ਮੈਥੋਂ ਵੀ ਉਹਨਾਂ ਦਾ ਵੀ ਗੱਲ ਨਹੀਂ ਹੋਈ ਉਹਨਾਂ ਨਾਲ, ਮੈਥੋਂ ਚੱਕਿਆ ਨਹੀਂ ਗਿਆ। ਤੇ ਇੱਕ ਦਿਨ ਮੈਂ ਬੈਕ ਕਾਲ ਕਰੀ ਸੀ, ਫਿਰ ਉਹਦੇ ਉਹਨਾਂ ਨੇ ਨਹੀਂ ਚੱਕਿਆ। ਤੇ ਤਾਂ ਕਰਕੇ ਮੈਂ ਉਹਨਾਂ ਨੂੰ ਕਹਿਣਾ ਚਾਹੂੰਗੀ ਵੀ ਜੇ ਤੁਸੀਂ ਵੀ ਠੀਕ ਠਾਕ ਹੋ, ਘਰ ਪਰਿਵਾਰ 'ਚ ਸਾਰੇ ਠੀਕ ਆ, ਤਾਂ ਕਮੈਂਟ ਕਰ ਦਿਓ ਜ਼ਰੂਰ ਅੱਜ ਵਾਲੇ ਵਲੌਗ ਦੇ ਨੀਚੇ। ਤੇ ਇੱਕ ਆਪਣੇ ਹੈਗੇ ਆ ਰਣਜੀਤ ਆਂਟੀ ਜੀ ਅਗਮ ਧਾਲੀਵਾਲ ਦੇ ਨਾਮ ਤੋਂ, ਉਹਨਾਂ ਨੇ ਵੀ 2-3 ਦਿਨ ਹੋ ਗਏ ਕਮੈਂਟ ਨਹੀਂ ਕਰਿਆ। ਤਾਂ ਤੁਸੀਂ ਦੋਨੋਂ ਜੇ ਠੀਕ ਠਾਕ ਹੋ ਤਾਂ ਕਮੈਂਟ ਜ਼ਰੂਰ ਕਰ ਦਿਓ ਜੀ, ਕਿਉਂਕਿ ਮੈਨੂੰ ਸਾਰਿਆਂ ਦਾ ਧਿਆਨ ਹੁੰਦਾ ਜੀ ਕਿਹੜੇ ਕਿਹੜੇ ਕਮੈਂਟ ਜਿਹੜੇ ਆਪਣੇ ਨਾਲ ਸ਼ੁਰੂ ਤੋਂ ਜੁੜੇ ਹੋਏ ਆ ਹਨਾ, ਖਾਸ ਕਰਕੇ ਜਿਹੜੇ ਵੀ ਹਾਲ ਚਾਲ ਪਰਿਵਾਰ ਸਾਡੇ ਨਾਲ ਜੁੜੇ ਹੋਏ ਆ, ਸਾਰਿਆਂ ਦਾ ਹਾਲ ਚਾਲ ਪੁੱਛਦੇ ਆ, ਸ਼ੁਰੂ ਤੋਂ ਜੁੜੇ, ਚੰਗੇ ਮਾੜੇ ਜੋ ਵੀ ਆਪਣੇ ਵਲੌਗ ਆਉਂਦੇ ਆ ਦੱਸਦੇ ਆ ਵੀ ਤੁਹਾਡੀ ਆਹ ਚੀਜ਼ ਗਲਤ ਹੈ ਜਾਂ ਸਹੀ ਹੈ ਹਨਾ, ਉਹ ਆਪਣੇ ਯਾਦ ਰਹਿੰਦੇ ਆ ਜੀ। ਤੇ ਇਹ ਤਾਂ ਕਰਕੇ ਮੈਂ ਉਹਨਾਂ ਨੂੰ ਕਹਿਣਾ ਚਾਹੂੰਗੀ ਤੁਸੀਂ ਦੋਨੇ ਜਣੇ ਕਮੈਂਟ ਕਰਿਓ ਜ਼ਰੂਰ। ਤੇ ਬਾਕੀ ਜਿਹੜਾ ਉਹਨਾਂ ਨੇ ਰਣਜੀਤ ਆਂਟੀ ਨੇ ਕਿਹਾ ਸੀਗਾ ਉਹਨਾਂ ਦੇ ਪੋਤੇ ਦਾ ਚੈਨਲ ਬਣਾਇਆ ਜੀ, ਤਾਂ ਆਂਟੀ ਜੀ ਮੈਂ ਚੈਨਲ ਸਰਚ ਕਰਕੇ ਦੇਖਿਆ ਸੀਗਾ ਤੇ ਵੀ ਅਗਮ ਦਾ ਚੈਨਲ ਅਗਮ ਬਲੌਗਸ, ਪਤਾ ਨਹੀਂ ਅਗਮ ਬਲੌਗਸ ਕਿਹਾ ਸੀ ਤੁਸੀਂ ਕਿ ਅਗਮ ਵੀ ਧਾਲੀਵਾਲ ਬਲੌਗਸ, ਨਹੀਂ ਅਗਮ ਬਲੌਗਸ ਕਿਹਾ ਸੀਗਾ। ਤੇ ਮੈਂ ਅਗਮ ਬਲੌਗ ਵੀ ਸਰਚ ਕਰਕੇ ਦੇਖਿਆ ਸੀ ਤੇ ਮੈਥੋਂ YouTube ਤੋਂ ਨਿਕਲਿਆ ਨਹੀਂ ਸੀਗਾ ਚੈਨਲ। ਤਾਂ ਬਾਕੀ ਤੁਸੀਂ ਅੱਜ ਵਾਲੇ ਬਲੌਗ ਦੇ ਨੀਚੇ ਜਾਂ ਤਾਂ ਵੀ ਲਿੰਕ ਭੇਜ ਦਿਓ ਹਨਾ, ਕਮੈਂਟ ਦੇ ਵਿੱਚ ਲਿੰਕ ਭੇਜੋਗੇ ਤਾਂ ਫਿਰ ਉਹ ਲਿੰਕ ਤੇ ਟੱਚ ਕਰਕੇ ਆਪਾਂ ਤੁਹਾਡੇ ਵੀ ਪੋਤੇ ਦਾ ਜਿਹੜਾ ਆਪਣਾ ਵਲੌਗਿੰਗ ਦਾ ਚੈਨਲ ਬਣਾਇਆ ਉਹਨੇ ਆਪਾਂ ਦੇਖ ਲਾਂਗੇ। ਤੇ ਬਾਕੀ ਕੇਰਾਂ ਆਪਾਂ ਚੈਨਲ ਦੇਖਾਂਗੇ, ਬਾਕੀ ਮੇਰੇ ਤੋਂ ਜੇ ਨਿਕਲਿਆ ਆ ਫਿਰ ਆਪਾਂ ਸਾਰੇ ਭੈਣ ਭਰਾਵਾਂ ਨੂੰ ਕਵਾਂਗੇ ਹਨਾ ਵੀ ਬੇਟੇ ਨੂੰ, ਤੁਹਾਡੇ ਪੋਤੇ ਨੂੰ ਸਪੋਰਟ ਕਰਨਗੇ। ਤੇ ਕੁਛ ਆਪਦੇ ਜੀ ਬਸ ਆਦੇ ਹੁੰਦੇ ਉਲਝੇ ਪਏ ਸੀਗੇ ਹਨਾ, ਘਰ ਦੀਆਂ ਦਿੱਕਤਾਂ, ਕਦੇ ਕੁਛ ਹੋ ਗਿਆ ਕਦੇ ਕੁਛ ਹੋ ਗਿਆ, ਬਸ ਵੀ ਲੋਟ ਹੀ ਨਹੀਂ ਆ ਰਿਹਾ ਢਾਂਚਾ। ਚਲੋ ਵਾਹਿਗੁਰੂ ਦੇ ਵੀ ਹੱਥ ਆ ਉਹ ਤਾਂ ਹਨਾ, ਹੌਲੀ ਹੌਲੀ ਸਭ ਠੀਕ ਹੋ ਜਾਣਾ ਜੀ, ਨੋਰਮਲ ਸਭ ਕੁਝ ਹੋ ਜਾਊਗਾ, ਥੋੜ੍ਹਾ ਜ਼ਿਆਦਾ ਹੁੰਦਾ ਟਾਈਮ ਲੱਗਦਾ ਹੁੰਦਾ ਹਰੇਕ ਚੀਜ਼ 'ਤੇ। ਤੇ ਚਲੋ ਜੀ ਅੱਜ ਵਾਲੀ ਵੀਡੀਓ ਤਾਂ ਇੱਥੇ ਹੀ ਐਂਡ ਕਰਾਂਗੇ, ਮਿਲਾਂਗੇ ਆਪਾਂ ਤੁਹਾਨੂੰ ਕੱਲ੍ਹ ਨੂੰ ਕਿਸੇ ਨਵੇਂ ਬਲੌਗ ਦੇ ਨਾਲ। ਤੇ ਬਾਕੀ ਸਾਰੇ ਭੈਣ ਭਰਾਵਾਂ ਦਾ ਬਹੁਤ ਬਹੁਤ ਧੰਨਵਾਦ ਜੀ ਜਿਹੜੇ ਹਨਾ ਵੀਡੀਓ ਨੂੰ ਫੁੱਲ ਵਾਚ ਕਰਦੇ ਆ, ਸੋਹਣੇ ਸੋਹਣੇ ਕਮੈਂਟ ਕਰਦੇ ਆ। ਤੇ ਬਾਕੀ ਸਾਰੇ ਭੈਣ ਭਰਾਵਾਂ ਨੂੰ ਰਿਕੁਐਸਟ ਹੈ ਵੀ ਸਾਰੇ ਜਣੇ ਵੀਡੀਓ ਨੂੰ ਸ਼ੇਅਰ ਕਰ ਦਿਆ ਕਰੋ, ਭੈਣ ਭਰਾ ਨਵੇਂ ਆਉਂਦੇ ਚੈਨਲ ਨੂੰ ਸਬਸਕ੍ਰਾਈਬ ਕਰ ਲਿਆ ਕਰੋ ਜੀ। ਤੇ ਚਲੋ ਜੀ ਸਾਰੇ ਭੈਣ ਭਰਾਵਾਂ ਨੂੰ ਸਤਿ ਸ਼੍ਰੀ ਅਕਾਲ ਜੀ, ਬਾਏ ਬਾਏ ਜੀ।